ਡੀਐਮਟੀਵੀ ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਤੁਹਾਡੇ ਆਪਣੇ Gagandeep Singh ਸਰਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਥੀਓ, ਸੂਬੇ ਦੇ ਵਿੱਚ ਇਸ ਵਕਤ ਕੜਾਕੇ ਦੀ ਠੰਡ ਪੈ ਰਹੀ ਹੈ, ਪਰ ਹਲਕਾ ਦਾਖਾ ਦੀ ਰਾਜਧਾਨੀ ਮੰਨੇ ਜਾਂਦੇ ਮੁੱਲਾਂਪੁਰ ਸ਼ਹਿਰ ਦੇ ਵਿੱਚ ਸਿਆਸੀ ਪਾਰਾ ਸਿਖਰਾਂ ਤੇ ਹੈ। ਅਜਿਹਾ ਇਸ ਕਰਕੇ ਹੈ, ਬੀਤੀ ਸ਼ਾਮ ਪੰਜਾਬ ਸਰਕਾਰ ਇੱਕ ਨੋਟੀਫਿਕੇਸ਼ਨ ਜਾਰੀ ਕਰਦੀ ਹੈ ਨਗਰ ਕੌਂਸਲਾਂ, ਨਗਰ ਨਿਗਮਾਂ ਔਰ ਨਗਰ ਪੰਚਾਇਤਾਂ ਦੀ ਜਿਹੜੀ ਚੋਣ ਹੋਈ ਹੈ ਉਹਨਾਂ ਦੇ ਵਿੱਚ ਮੇਅਰ ਨੂੰ ਲੈ ਕੇ। ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਨੋਟੀਫਿਕੇਸ਼ਨ ਮੁਤਾਬਕ ਨਗਰ ਕੌਂਸਲ ਮੁੱਲਾਂਪੁਰ ਦਾ ਪ੍ਰਧਾਨ ਇਸ ਵਾਰ ਅਨੁਸੂਚਿਤ ਜਾਤੀਆਂ ਦੇ ਮਰਦ ਵਰਗ ਵਿੱਚੋਂ ਬਣੇਗਾ, ਜਾਣੀ ਕਿ ਪ੍ਰਧਾਨਗੀ ਦੀ ਜਿਹੜੀ ਗੇਮ ਹੈ ਉਹ ਇਸ ਵਾਰ ਜਨਰਲ ਵਰਗ ਚੋਂ ਨਿਕਲ ਕੇ ਅਨੁਸੂਚਿਤ ਜਾਤੀਆਂ ਦੇ ਪਾਲੇ ਦੇ ਵਿੱਚ ਚਲੀ ਗਈ ਹੈ। ਜਿਵੇਂ ਹੀ ਇਹ ਨੋਟੀਫਿਕੇਸ਼ਨ ਦੀ ਖਬਰ ਨਸ਼ਰ ਹੁੰਦੀ ਹੈ ਤਾਂ ਨਾਲ ਹੀ ਚੁੰਝ ਚਰਚਾ ਛਿੜ ਜਾਂਦੀ ਹੈ। ਕਾਂਗਰਸ ਦੇ ਜਿਹੜੇ ਸਾਡੇ ਸੂਤਰ ਨੇ ਉਹ ਇਹ ਦੱਸਦੇ ਨੇ ਕਿ ਲਗਭਗ ਇਹ ਤੈਅ ਹੋ ਗਿਆ ਸੀ ਕਿ ਇਸ ਵਾਰ ਵੀ ਜਿਹੜਾ ਕਾਂਗਰਸ ਪ੍ਰਧਾਨ ਤੇਲੂ ਰਾਮ ਬਾਂਸਲ ਨੂੰ ਹੀ ਬਣਾਵੇਗੀ, ਕਿਉਂਕਿ ਜਿੱਥੇ ਤੇਲੂ ਰਾਮ ਬਾਂਸਲ ਪਿਛਲੀਆਂ ਦੋ ਟਰਮਾਂ ਦੇ ਵਿੱਚ ਨਗਰ ਕੌਂਸਲ ਮੁੱਲਾਂਪੁਰ ਦੇ ਪ੍ਰਧਾਨ ਰਹਿ ਚੁੱਕੇ ਨੇ, ਉੱਥੇ ਇਹਨਾਂ ਚੋਣਾਂ ਦੇ ਵਿੱਚ ਉਹਨਾਂ ਨੇ ਆਪਣੇ ਵਾਰਡ ਵਿੱਚੋਂ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਸੀ। ਉਹਨਾਂ ਦੀ ਸੀਨੀਅਰਟੀ ਨੂੰ ਦੇਖਦੇ ਹੋਏ, ਉਹਨਾਂ ਦੇ ਸਾਫ਼ ਅਕਸ ਨੂੰ ਦੇਖਦੇ ਹੋਏ, ਸ਼ਹਿਰ ਵਿੱਚ ਉਹਨਾਂ ਦੀ ਚੰਗੀ ਪਕੜ ਦੇਖਦੇ ਹੋਏ ਕਾਂਗਰਸ ਨੇ, ਕੈਪਟਨ ਸੰਦੀਪ ਸੰਧੂ ਨੇ ਲਗਭਗ ਇਹ ਤੈਅ ਕਰ ਲਿਆ ਸੀ ਕਿ ਇਸ ਵਾਰ ਵੀ ਜਿਹੜੀ ਪ੍ਰਧਾਨਗੀ ਦੀ ਕੁਰਸੀ ਆ ਉਹ ਬਾਬੂ ਤੇਲੂ ਰਾਮ ਬਾਂਸਲ ਨੂੰ ਦਿੱਤੀ ਜਾਵੇਗੀ। ਪਰ ਜਿਹੜੇ ਉਹਨਾਂ ਦੇ ਸਿਆਸੀ ਸ਼ਰੀਕ ਸੀਗੇ, ਉਹ ਸਿਆਸੀ ਸ਼ਰੀਕਾਂ ਨੂੰ ਇਹ ਗੱਲ ਹਜਮ ਨਹੀਂ ਹੋਈ। ਉਹਨਾਂ ਨੇ ਜੋੜ ਤੋੜ ਲਾ ਕੇ ਬਾਬੂ ਜੀ ਦੀ ਪ੍ਰਧਾਨਗੀ ਦਾ ਰਾਹ ਰੋਕ ਲਿਆ। ਉਹਨਾਂ ਨੇ ਅੜਿੱਕਾ ਡਾਹਤਾ ਕਿ ਤੇਲੂ ਰਾਮ ਬਾਂਸਲ ਤੀਜੀ ਵਾਰ ਨਗਰ ਕੌਂਸਲ ਦੇ ਪ੍ਰਧਾਨ ਨਾ ਬਣਨ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇੜੇ ਆ ਰਹੀਆਂ ਨੇ ਔਰ ਜੇਕਰ ਬਾਬੂ ਤੇਲੂ ਰਾਮ ਬਾਂਸਲ ਪ੍ਰਧਾਨ ਬਣ ਜਾਂਦੇ, ਉਹਨਾਂ ਨੇ ਮੁੱਲਾਂਪੁਰ ਸ਼ਹਿਰ ਦਾ ਐਸੀ ਡਿਵੈਲਪਮੈਂਟ ਕਰਨੀ ਸੀ ਕਿ ਕਾਇਆ ਕਲਪ ਕਰ ਦੇਣੀ ਸੀ ਤੇ ਜਿਹਦਾ ਐਡਵਾਂਟੇਜ ਕਾਂਗਰਸ ਨੂੰ ਆਉਣ ਵਾਲੀਆਂ ਚੋਣਾਂ ਦੇ ਵਿੱਚ ਲਾਜ਼ਮੀ ਮਿਲਣਾ ਸੀ। ਪਰ ਡਾਢਿਆਂ ਨੂੰ ਇਹ ਗੱਲ ਨਾਗਵਾਰ ਗੁਜ਼ਰੀ ਤੇ ਉਹਨਾਂ ਨੇ ਜੋੜ ਤੋੜ ਦੀ ਖੇਡ ਖੇਡਦੇ ਹੋਏ, ਕਿਉਂਕਿ ਚੋਣਾਂ ਦੇ ਵਿੱਚ ਉਹ ਸਿੱਧੇ ਤੌਰ ਤੇ ਹਾਰ ਗਏ, ਤੇ ਉਹਨਾਂ ਨੇ ਇਹ ਜੋੜ ਤੋੜ ਦੀ ਖੇਡ ਖੇਡ ਕੇ ਐਂਡ ਤੇ ਨੋਟੀਫਿਕੇਸ਼ਨ ਆ ਜਿਹੜਾ ਉਹ ਕਰਵਾ ਦਿੱਤਾ ਕਿ ਜਿਹੜੀ ਸੀਟ ਹੈ ਜਾਂ ਜਿਹੜੀ ਪ੍ਰਧਾਨਗੀ ਦੀ ਸੀਟ ਹੈ ਉਹ ਓਪਨ ਵਰਗ ਨੂੰ ਜਾਂ ਜਨਰਲ ਵਰਗ ਨੂੰ ਨਾ ਮਿਲੇ। ਦੂਜੇ ਪਾਸੇ ਜਿਹੜੇ ਆਮ ਲੋਕ ਨੇ, ਪੜ੍ਹਿਆ ਲਿਖਿਆ ਵਰਗ ਹੈ, ਉਹ ਇਹ ਗੱਲ ਕਹਿ ਰਿਹਾ ਕਿ ਇਹ ਪੰਜਾਬ ਸਰਕਾਰ ਨੇ ਰੂਟੀਨ ਮੁਤਾਬਕ ਕੀਤਾ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਸਿਆਸੀ ਦਖਲਅੰਦਾਜ਼ੀ ਨਹੀਂ ਹੋਈ। ਕਾਂਗਰਸ ਦੇ ਕਿਸੇ ਵੀ ਆਗੂ ਦੀ ਹਜੇ ਇਸ ਤੇ ਕੋਈ ਪ੍ਰਤੀਕਿਰਿਆ ਨਹੀਂ ਆਈ, ਪਰ ਇਹ ਜ਼ਰੂਰ ਸਵਾਲ ਖੜ੍ਹਾ ਹੋ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪ੍ਰਧਾਨਗੀ ਦਾ ਛੁਹਾਰਾ ਉਹ ਕਿਸ ਦੇ ਮੂੰਹ ਨੂੰ ਲੱਗੇਗਾ, ਕਿਉਂਕਿ ਅਨੁਸੂਚਿਤ ਜਾਤੀਆਂ ਦੇ ਨਾਲ ਤਿੰਨ ਉਮੀਦਵਾਰ ਨੇ ਜਿਹੜੇ ਕੌਂਸਲਰ ਬਣੇ ਹੋਏ ਨੇ, ਉਹ ਤਿੰਨੇ ਉਮੀਦਵਾਰ ਪ੍ਰਧਾਨਗੀ ਦੇ ਦਾਅਵੇਦਾਰ ਨੇ। ਹੁਣ ਕਿਸ ਦੀ ਕਿਸਮਤ ਖੁੱਲ੍ਹਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਜਿਵੇਂ ਹੀ ਕੋਈ ਨਵੀਂ ਅਪਡੇਟ ਆਉਂਦੀ ਹੈ, ਮੈਂ ਤੁਹਾਡੇ ਨਾਲ ਜਲਦ ਹੀ ਸਾਂਝੀ ਕਰਾਂਗਾ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।